ਸੰਤ ਬਾਬਾ ਸੂਬਾ ਸਿੰਘ ਸਪੋਰਟਸ ਕਲੱਬ ਵੱਲੋਂ ਪਿੰਡ ਸੈਦੋਲੇਹਲ ਵਿਖੇ ਚਾਰ ਰੋਜ਼ਾ ਗਿਆਰ੍ਹਵਾਂ ਕ੍ਰਿਕਟ ਟੂਰਨਾਮੈਂਟ ਕਰਵਾਇਆ ਗਿਆ, ਜੋ ਕਿ ਅੱਜ ਪਿੰਡ ਮਾਹਲ ਦੀ ਟੀਮ ਅਤੇ ਪਿੰਡ ਸੈਦੋਲੇਹਲ ਦੀ ਟੀਮ ਵਿਚਾਲੇ ਫਾਈਨਲ ਮੈਚ ਖੇਡਿਆ ਗਿਆ, ਜਿਸ ਵਿੱਚ ਪਿੰਡ ਮਾਹਲ ਦੀ ਟੀਮ ਜੇਤੂ ਰਹੀ ਅਤੇ ਪਿੰਡ ਸੈਦੋਲੇਹਲ ਦੀ ਟੀਮ ਦੂਜੇ ਨੰਬਰ ਤੇ ਰਹੀ। ਜੇਤੂ ਟੀਮ ਨੂੰ ਇਕਤਾਲੀ ਹਜ਼ਾਰ ਨਗਦ ਰਾਸ਼ੀ ਅਤੇ ਟਰਾਫੀ ਦੇ ਕੇ ਸਨਮਾਨਿਤ ਕੀਤਾ ਗਿਆ ਅਤੇ ਪਿੰਡ ਸੈਦੋਲੇਹਲ ਦੀ ਟੀਮ ਨੂੰ ਇਕੱਤੀ ਹਜ਼ਾਰ ਦੀ ਨਗਦ ਰਾਸ਼ੀ ਅਤੇ ਟਰਾਫੀ ਦੇ ਕੇ ਨਿਵਾਜ਼ਿਆ ਗਿਆ। ਭਗਵਾਨ ਸਿੰਘ ਖੁਜਾਲਾ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, Tarsikka.
ਜਿਹੜਾ ਕਦੇ ਖੇਡਿਆ ਜਾ ਰਿਹਾ ਹੈ। ਅੱਜ ਸੈਦੋਲੇਹਲ ਦੀ ਕਦੇ ਧਰਤੀ ਹੈ, ਆਹ ਇਲਾਕਾ ਕਦੇ ਮਾਣ ਕਰਦਾ ਬਾਊ ਹੋਰੀ ਭਰਾ ਸਾਡੇ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਕਦੇ ਧਰਤੀ ਤੇ ਕਾਸਕੋ ਕ੍ਰਿਕਟ ਦਾ ਵੱਡਾ ਮੇਲਾ ਕਰਵਾ ਰਿਹਾ ਹੈ ਔਰ ਇਕਤਾਲੀ ਦੇ ਇਕੱਤੀ ਹਜ਼ਾਰ ਫਾਈਨਲ ਮੈਚ ਜਿਹੜਾ ਖੇਡਿਆ ਜਾ ਰਿਹਾ ਹੈ। ਪੱਤਰਕਾਰ ਸਾਹਿਬ ਆਏ ਹੈ ਤੇ ਨਜ਼ਾਰਾ ਕਦੇ ਵੱਡਿਆ ਮਸੀਤਲਾ ਪਿੰਡ ਦੇ ਮੇਲੇ ਦਾ ਔਰ ਵੱਡਾ ਧੰਨਵਾਦ। ਸੱਤੂ ਕਦੇ ਸਰਾਵਾਂ ਵਾਲਾ ਬਾਲਾ ਪਾ ਰਿਹਾ ਹੈ।
ਜਿਹੜਾ ਕਹਿੰਦੇ ਫੜਿਆ ਜਿਹੜਾ ਗੁਰਦਾਸਪੁਰੀਆ
ਬੂਟਾਂ ਵਿੱਚ ਕਿਹਨੂੰ ਦਿਖਦੀਆਂ ਪੰਜਾਂ ਤੋਂ ਪੱਕੀਆਂ ਜਰਾਬਾਂ, ਸਾਵਣ ਦੀ ਫੁੱਟਦੀ ਕਿੰਨੀ ਵਾਹ ਤਕੜਾ ਝੋਲਾ ਤੇਰੇ ਰੂਪ ਵਾਂਗਰਾ ਮਿੱਤਰਾਂ ਦਾ ਕੱਚਾ ਢਾਲਾ।
ਬਿੱਬੀ ਮੇਰੇ ਮਿੱਤਰੋ, ਇੱਕ ਵਾਰੀ ਦੇ
ਸਰਵਾ ਲੈ ਪੈ ਨੂੰ ਦੋ ਹੋ ਗਏ, ਦੋ ਹੋ ਗਏ।
ਇਧਰ ਪੰਜ ਸੌ ਦੇ ਵੱਡੇ ਮਾਣ ਹੋਏ ਕ੍ਰਿਕਟ ਦੇ। ਕੀ ਕਰਨਾ ਹਵੇਲੀਆਂ ਨੂੰ ਹੁਣ ਜੱਗ ਤੋਂ ਪਰਦੇ ਤੈਨੂੰ ਦੱਸਦੀ ਆ, ਆ ਕਾਰ ਵੇਖ ਕੇ ਕਹਤਾ ਕਿ ਮੈਂ ਸੌਖੀ ਵਸਦੀ ਆ, ਆ ਗਹਿਣੇ ਵੇਖ ਕੇ ਕਹਤਾ ਮੈਂ ਸਭ
ਠੀਕ ਹੈ ਜੀ।
ਤੇ ਹੁੰਦੇ ਆ ਜਾਤੇ ਹੁੰਦੇ ਆ। ਇਧਰਲੇ ਪਾਸੇ ਵਾਹ ਮੁੰਡਿਆਂ ਕਮਾਲ ਕਰਦੀ ਹੈ ਆ ਮੁੰਡਿਆ ਚਿੱਤ ਫਿਰ ਕਰਦਾ ਉਹ ਸੱਪ ਦਾ ਬਈ।
ਬਣ ਗਿਆ, ਪੰਜ ਬਣ ਗਏ ਆ।
ਪੰਜ ਲਹਿਰੇ, ਪੰਜ ਪੀਰ, ਪੰਜ ਤਖਤ, ਪੰਜ ਪਰਮੇਸ਼ਰ, ਪੰਜ ਦਰਿਆ ਕਦੇ ਫਲੀ ਲੱਗੀ ਹੋਈ ਹੈ। ਪਹਿਲੋਂ ਕਹਿੰਦੇ ਸਭਰਾਵਾਂ ਕਹਿੰਦਾ ਸੀ ਕਿ ਪੰਜ ਟੱਪ ਜਾ, ਉਹ ਕਹਿੰਦਾ ਜਿਉਣ ਮੈਂ ਨਹੀਂ ਦਿੰਦਾ। ਇਹੀ ਗੱਲ ਸਿੱਧੂ ਕਹਿ ਗਿਆ ਸੀ ਜੇ
ਮਰਦ ਮੈਦਾਨੋਂ ਕਦੇ ਡਰ ਕੇ ਨਹੀਂ ਭੱਜਦੇ।
ਸਾਡੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ। ਆਹ ਤਾਂ ਕਿਵੇਂ ਸਰਾ ਲਾ ਗਿਆ ਹੈ। ਆਹ ਗੱਲ ਟਿਕਾਣੇ ਲੱਗੀ ਪਈ ਹੈ, ਮੇਲਾ ਭਰ ਜੂ ਤੇ ਦੁਨੀਆ ਜੁੜ ਗਈ ਹੈ। ਇਧਰਲੇ ਪਾਸੇ ਸੌਰਵ ਗਾਂਧੀ ਗਾਂਧੀ ਇਹ ਇਹ ਓਏ ਕਾਲੀ ਦੁਨੀਆ।
ਪਿੰਡ ਸੈਦੋਲੇਹਲ ਦੇ ਵਿੱਚ ਫਾਈਨਲ ਮੈਚ ਕ੍ਰਿਕਟ ਕੱਪ, ਜਿਹੜਾ ਗਿਆਰ੍ਹਵਾਂ ਕ੍ਰਿਕਟ ਕੱਪ ਬ- ਸੰਤ ਬਾਬਾ ਸੂਬਾ ਸਿੰਘ ਦੀ ਯਾਦ ਵਿੱਚ ਕਰਾਇਆ ਜਾਂਦਾ, ਉਹ ਕਰਵਾਇਆ ਗਿਆ, ਜਿੱਥੇ ਪਹਿਲੇ ਨੰਬਰ ਤੇ ਟੀਮ ਫਾਈਨਲ ਦੇ ਵਿੱਚੋਂ ਜੇਤੂ ਰਹੀ ਹੈ ਮਾਹਲ ਪਿੰਡ ਦੀ ਟੀਮ, ਤੇ ਦੂਜੇ ਨੰਬਰ ਤੇ ਪਿੰਡ ਸੈਦੋਲੇਹਲ ਦੀ ਟੀਮ ਰਹੀ ਆ। ਤੇ ਸਾਰੀਆਂ ਜੇਤੂ ਦਾ ਇਹ ਵਿੱਚ ਪਹੁੰਚਣ ਵਾਲੀਆਂ ਟੀਮਾਂ ਨੂੰ ਵੀ ਧੰਨਵਾਦ ਜਿਨ੍ਹਾਂ ਪਹੁੰਚੀਆਂ ਵਾ, ਤੇ ਜਿਹੜੇ ਇੱਥੇ ਸੱਜਣ।
ਟੀਮ ਨੂੰ ਕਿੰਨਾ ਇਨਾਮ ਜੀ?
ਇਹ ਕਿੰਨਾ ਸੀ? ਇਕਤਾਲੀ ਹਜ਼ਾਰ ਜੇਤੂ ਟੀਮ ਨੂੰ ਇਨਾਮ ਦਿੱਤਾ ਗਿਆ ਜੀ, ਇਕੱਤੀ ਹਜ਼ਾਰ ਜਿਹੜਾ ਦੋ ਨੰਬਰ ਤੇ ਆਉਣ ਵਾਲੀ ਟੀਮ ਉਹਨੂੰ ਦਿੱਤਾ ਗਿਆ ਜੀ। ਤੇ ਇਹ ਸਾਰਾ ਸਹਿਯੋਗ ਪਿੰਡ ਵਾਸੀਆਂ ਨੇ ਰਲ ਮਿਲ ਕੇ ਕੀਤਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।